ਸਰ, ਸਵੇਰ ਤੋਂ ਹੀ ਜਿਹੜਾ ਲੁਹਾਰੇ ਤੋਂ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ, ਜਿਹਦੇ 7-8 ਸਾਲ ਦਾ ਬੱਚਾ ਜਿਹੜਾ ਡੈਡ ਹੋ ਚੁੱਕਿਆ ਤੇ ਮਦਰ ਤੇ ਜਿਹੜੇ ਬਲੇਮ ਲੱਗੇ ਆ, ਕੀ ਮਸਲਾ ਸਾਰਾ?
ਇਹ ਸੁਖਮਨ ਨਾਮ ਦਾ ਬੱਚਾ ਸੀਗਾ, 7 ਸਾਲ ਇਹਦੀ ਉਮਰ ਸੀ ਤੇ ਇਹ ਇੱਥੇ ਰਹਿੰਦੇ ਸੀ। ਇਹਦੇ ਬਾਪ ਦੀ 3 ਸਾਲ ਪਹਿਲਾਂ ਡੈਥ ਹੋ ਗਈ ਸੀ। ਇਹਦੀ ਮਦਰ ਹੁਣ ਬਰਨਾਲੇ ਜ਼ਿਲ੍ਹੇ 'ਚ ਜਾ ਕੇ ਰਹਿਣ ਲੱਗ ਗਈ। ਤੇ ਇਹਦੀ ਰਾਤ ਡੈੱਡ ਬੋਡੀ ਮਿਲੀ ਆ ਤੇ ਉਹਦੇ ਅਸੀਂ ਅੱਜ ਪੋਸਟਮਾਰਟਮ ਕਰਵਾ ਰਹੇ ਹਾਂ ਤੇ ਪੋਸਟਮਾਰਟਮ ਉਪਰੰਤ ਡਾਕਟਰ ਸਾਹਿਬ ਪਾਸੋਂ ਜੇ ਇੱਦਾਂ ਦੀ ਕੋਈ ਗੱਲ ਸਾਹਮਣੇ ਆਈ, ਫਿਰ ਉਹਦੇ ਅਨੁਸਾਰ ਬਣਦੀ ਜਿਹੜੀ ਕਾਰਵਾਈ ਅਮਲ ਲਿਆਵਾਂਗੇ।
ਸਰ, ਸਵੇਰ ਤੋਂ ਹੀ ਜਿਹੜਾ ਲੁਹਾਰੇ ਤੋਂ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ, ਜਿਹਦੇ 7-8 ਸਾਲ ਦਾ ਬੱਚਾ ਜਿਹੜਾ ਡੈਡ ਹੋ ਚੁੱਕਿਆ ਤੇ ਮਦਰ ਤੇ ਜਿਹੜੇ ਬਲੇਮ ਲੱਗੇ ਆ, ਕੀ ਮਸਲਾ ਸਾਰਾ?
ਇਹ ਸੁਖਮਨ ਨਾਮ ਦਾ ਬੱਚਾ ਸੀਗਾ, 7 ਸਾਲ ਇਹਦੀ ਉਮਰ ਸੀ ਤੇ ਇਹ ਇੱਥੇ ਰਹਿੰਦੇ ਸੀ। ਇਹਦੇ ਬਾਪ ਦੀ 3 ਸਾਲ ਪਹਿਲਾਂ ਡੈਥ ਹੋ ਗਈ ਸੀ। ਇਹਦੀ ਮਦਰ ਹੁਣ ਬਰਨਾਲੇ ਜ਼ਿਲ੍ਹੇ 'ਚ ਜਾ ਕੇ ਰਹਿਣ ਲੱਗ ਗਈ। ਤੇ ਇਹਦੀ ਰਾਤ ਡੈੱਡ ਬੋਡੀ ਮਿਲੀ ਆ ਤੇ ਉਹਦੇ ਅਸੀਂ ਅੱਜ ਪੋਸਟਮਾਰਟਮ ਕਰਵਾ ਰਹੇ ਹਾਂ ਤੇ ਪੋਸਟਮਾਰਟਮ ਉਪਰੰਤ ਡਾਕਟਰ ਸਾਹਿਬ ਪਾਸੋਂ ਜੇ ਇੱਦਾਂ ਦੀ ਕੋਈ ਗੱਲ ਸਾਹਮਣੇ ਆਈ, ਫਿਰ ਉਹਦੇ ਅਨੁਸਾਰ ਬਣਦੀ ਜਿਹੜੀ ਕਾਰਵਾਈ ਅਮਲ ਲਿਆਵਾਂਗੇ।
ਸਰ, ਸਵੇਰ ਤੋਂ ਹੀ ਜਿਹੜਾ ਲੁਹਾਰੇ ਤੋਂ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ, ਜਿਹਦੇ 7-8 ਸਾਲ ਦਾ ਬੱਚਾ ਜਿਹੜਾ ਡੈਡ ਹੋ ਚੁੱਕਿਆ ਤੇ ਮਦਰ ਤੇ ਜਿਹੜੇ ਬਲੇਮ ਲੱਗੇ ਆ, ਕੀ ਮਸਲਾ ਸਾਰਾ?
ਇਹ ਸੁਖਮਨ ਨਾਮ ਦਾ ਬੱਚਾ ਸੀਗਾ, 7 ਸਾਲ ਇਹਦੀ ਉਮਰ ਸੀ ਤੇ ਇਹ ਇੱਥੇ ਰਹਿੰਦੇ ਸੀ। ਇਹਦੇ ਬਾਪ ਦੀ 3 ਸਾਲ ਪਹਿਲਾਂ ਡੈਥ ਹੋ ਗਈ ਸੀ। ਇਹਦੀ ਮਦਰ ਹੁਣ ਬਰਨਾਲੇ ਜ਼ਿਲ੍ਹੇ 'ਚ ਜਾ ਕੇ ਰਹਿਣ ਲੱਗ ਗਈ। ਤੇ ਇਹਦੀ ਰਾਤ ਡੈੱਡ ਬੋਡੀ ਮਿਲੀ ਆ ਤੇ ਉਹਦੇ ਅਸੀਂ ਅੱਜ ਪੋਸਟਮਾਰਟਮ ਕਰਵਾ ਰਹੇ ਹਾਂ ਤੇ ਪੋਸਟਮਾਰਟਮ ਉਪਰੰਤ ਡਾਕਟਰ ਸਾਹਿਬ ਪਾਸੋਂ ਜੇ ਇੱਦਾਂ ਦੀ ਕੋਈ ਗੱਲ ਸਾਹਮਣੇ ਆਈ, ਫਿਰ ਉਹਦੇ ਅਨੁਸਾਰ ਬਣਦੀ ਜਿਹੜੀ ਕਾਰਵਾਈ ਅਮਲ ਲਿਆਵਾਂਗੇ।